ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੋ ਅ, ਕੁੜੀਆਂ ਨੂੰ ਸਕੋ- ਅ, ਸਫਾਰੀ ਸਵਾਰ ਤੇ ਦੋ ਚੋਰਾਂ ਨੇ ਘੇਰ ਲਿਆ ਔਰ ਪਿਸਤੌਲ ਕੱਢ ਕੇ ਕਹਿੰਦੇ ਕਿ ਜੋ ਵੀ ਕੈਸ਼ ਹੈਗਾ ਤੁਹਾਡੇ ਕੋਲ ਉਹ ਕੱਢ ਦਿਓ, ਜਿਸ ਤੋਂ ਬਾਅਦ ਘਬਰਾ ਕੇ ਇਹਨਾਂ ਕੁੜੀਆਂ ਨੇ ਸਫਾਰੀ ਦੀ ਰੇਸ ਨੱਪ ਦਿੱਤੀ ਔਰ ਜਿਸ ਤੋਂ ਬਾਅਦ ਅਗਲੇ ਚੌਂਕ ਤੇ ਜਾ ਕੇ ਇਹ ਸਫਾਰੀ ਦੀ ਪਲਟੀਆਂ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਰਾਹਗੀਰਾਂ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਕੁੜੀਆਂ ਨੂੰ ਸਫਾਰੀ ਦੇ ਵਿੱਚੋਂ ਕੱਢਿਆ ਔਰ ਕੁੜੀਆਂ ਨੇ ਬਿਆਨ ਵੀ ਦਿੱਤਾ। ਉਹਨਾਂ ਦਾ ਕਹਿਣਾ ਕਿ ਸਾਨੂੰ ਬੀਐਮਸੀ ਚੌਂਕ ਤੇ ਦੋ ਚੋਰ ਘੇਰਦੇ ਨੇ ਔਰ ਪਿਸਤੌਲ ਕੱਢ ਕੇ ਅ, ਸਾਡੀ ਕਨਪੱਟੀ ਤੇ ਰੱਖ ਕੇ ਕਹਿੰਦੇ ਨੇ ਕਿ ਜੋ ਸਮਾਨ ਹੈਗਾ ਉਹ ਦੇ ਦਿਓ, ਜਿਸ ਤੋਂ ਬਾਅਦ ਅਸੀਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਪਰ ਚੋਰ ਸਾਡੇ ਪਿੱਛੇ ਲੱਗ ਗਏ, ਜਿਸ ਤੋਂ ਬਾਅਦ ਉਹ ਗੱਡੀ ਭਜਾਉਂਦਿਆਂ ਅਗਲੇ ਚੌਂਕ ਤੇ ਉਹਨਾਂ ਦੀ ਗੱਡੀ ਪਲਟੀ ਖਾ ਜਾਂਦੀ ਹੈ। ਤਾਂ ਇਹ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ। ਬੀਤੀ ਰਾਤ ਅ, ਮਹਿਲਾ ਦੇ ਵੱਲੋਂ, ਕੁੜੀ ਦੇ ਵੱਲੋਂ ਕਹਿਣਾ ਕਿ- ਕਿਹਾ ਜਾ ਰਿਹਾ ਕਿ ਉਹ ਆਪਣੇ ਅ, ਰਿਸ਼ਤੇਦਾਰ ਨਾਲ ਖਾਣ ਪੀਣ ਦੇ ਲਈ ਨਿਕਲੇ ਸੀਗੇ ਔਰ ਇਸੇ ਦਰਮਿਆਨ ਦੋ ਮੋਟਰਸਾਈਕਲ ਸਵਾਰ ਚੋਰ ਆਉਂਦੇ ਨੇ ਔਰ ਘੇਰ ਲੈਂਦੇ ਨੇ ਔਰ ਕਨਪੱਟੀ ਤੇ ਜੋ ਖਿੜਕੀ ਕ- ਖੁੱਲੀ ਹੁੰਦੀ ਹੈ, ਟਾਕੀ ਖੁੱਲੀ ਹੁੰਦੀ ਹੈ, ਤਾਂ ਕਹਿੰਦੇ ਕਿ ਜੋ ਕੈਸ਼ ਹੈਗਾ, ਸਮਾਨ ਹੈਗਾ, ਉਹ ਸਾਨੂੰ ਫੜਾ ਦਿਓ, ਜਿਸ ਤੋਂ ਬਾਅਦ ਮੌਕੇ ਤੋਂ ਉਹਨਾਂ ਨੇ ਅ, ਭੱਜਣਾ ਚਾਹਿਆ ਤਾਂ ਅਗਲੇ ਚੌਂਕ ਤੇ ਜਾ ਕੇ ਉਹਨਾਂ ਦੀ ਗੱਡੀ ਦਾ ਬੈਲੈਂਸ ਉਹਨਾਂ ਦੇ ਹੱਥੋਂ ਖੋ ਹੋ ਗਿਆ ਤਾਂ ਗੱਡੀ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਔਰ ਪੁਲਿਸ ਦਾ ਕਹਿਣਾ ਕਿ ਜਲਦ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਇਹ ਤਸਵੀਰਾਂ ਤੁਹਾਨੂੰ ਅਸੀਂ ਰੋਜ਼ਾਨਾ Spokesman ਤੇ ਲਾਈਵ ਦਿਖਾ ਰਹੇ ਹਾਂ, ਕਿਸ ਤਰੀਕੇ ਨਾਲ ਐਸਐਸਐਫ ਫੋਰਸ ਵੀ ਮੌਕੇ ਤੇ ਪਹੁੰਚੀ, ਮਹਿਲਾ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਹੁਤ ਮੁਸ਼ੱਕਤ ਦੇ ਨਾਲ ਇਸ ਗੱਡੀ ਚੋਂ ਮਹਿਲਾ ਨੂੰ ਬਾਹਰ ਕੱਢਿਆ ਗਿਆ ਦੋਵੇਂ ਨੂੰ ਔਰ ਦੋਹਾਂ ਨੂੰ ਹਸਪਤਾਲ ਪਹੁੰਚਾ ਕੇ ਉਹਨਾਂ ਦਾ ਇਲਾਜ ਸ਼ੁਰੂ ਕਰਵਾਇਆ ਗਿਆ। ਸੁਖਵਿੰਦਰ ਕੌਰ ਅ, ਨਾਮ ਦੱਸਿਆ ਜਾ ਰਿਹਾ ਹੈ, ਸਫਾਰੀ ਤੇ ਸਵਾਰ ਸਨ ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ, ਗੱਡੀਆਂ ਨੂੰ ਘੇਰ ਕੇ ਉਹਨਾਂ ਨੂੰ ਲੁੱਟਾਂ ਖੋਹਾਂ ਕਰ ਰਹੇ ਨੇ ਔਰ ਇਸੇ ਦਰਮਿਆਨ ਕਿਸੇ ਦੀ ਜਾਨ ਵੀ ਚਲੀ ਜਾਂਦੀ ਹੈ, ਕਿਉਂਕਿ ਇੱਕੋ ਮਾਮਲਾ ਸਾਹਮਣੇ ਆਇਆ ਸੀ ਅ, ਲੁਧਿਆਣਾ ਤੋਂ, ਜਿੱਥੇ ਮੁੰਡੇ ਚੋਰਾਂ ਦਾ ਪਿੱਛਾ ਕਰ ਰਹੇ ਸੀ ਪਰ ਚੋਰਾਂ ਨੇ ਅ, ਸਹੀ ਰ- ਮੌਕਾ ਦੇਖਦਿਆਂ, ਰਾਹ ਜਿਹੜਾ ਉੱਥੇ ਸੁੰਨਸਾਨ ਦੇਖਦਿਆਂ ਮੁੰਡੇ ਦੇ ਸਿਰ ਤੇ ਹਮਲਾ ਕੀਤਾ, ਜਿਸ 'ਚ ਮੁੰਡੇ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਜਲੰਧਰ ਤੋਂ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਅ, ਕੁੜੀ ਤੇ ਹਮਲਾ ਵੀ ਉਹਨਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਕੁੜੀਆਂ ਉੱਥੋਂ ਬਚ ਨਿਕਲੀਆਂ, ਪਰ ਅਗਲੇ ਚੌਂਕ ਤੇ ਜਾ ਕੇ ਜੋ ਉਹਨਾਂ ਦੇ ਨਾਲ ਹਾਦਸਾ ਹੋਇਆ ਉਹ ਬਹੁਤ ਹੀ ਅ, ਉਹਨਾਂ ਦੇ ਲਈ ਅ, ਖਤਰਨਾਕ ਹੈ, ਮੰਦਭਾਗਾ ਹੈ। ਤਾਂ ਕੁੜੀ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ, ਤੁਹਾਨੂੰ ਬਿਆਨ ਵੀ ਸੁਣਾਉਂਦੇ ਚੱਲਦੇ ਹਾਂ।
क्या नाम है मैम आपका?
सुखविंदर कौर।
सुखविंदर जी, क्या हुआ आज आपके साथ?
वो मैं ऐसी रात को कुछ खाने के लिए निकली रूम से, तो ऐसे खड़ी थी मैं वहाँ पे, तो दो लड़के अ, मेरी गाड़ी के पास आके खड़े हो गए। मुझे बोलने लगे कैश निकालो, जो भी है निकालो।
जी।
तो मुझे पिस्टल दिखाने लगे।
जी।
अब अ, मैंने गाड़ी फास्ट की तो मेरी गाड़ी आगे जाके पलट गई।
जी।
जब जब अ, अभी इतना शुक्र है कि किसी के साथ नहीं लगी।
जी।
अभी मेरा नुकसान हुआ है इतना गाड़ी का, आपने फोटोज ली हैं, सारा कुछ देखा ही आपने ना।
जी। जी।
तो अगर ऐसे इतने बड़े में शहर में बंदा सेफ नहीं है तो फायदा ही क्या है फिर।
आप बोल रहे हैं पिस्टल दिखाया आपको, कौन सी जगह पे पिस्टल दिखाया और कौन सी जगह पे आपको ये चीज?
मुझे जो बी एम सी रोड है ना, बी एम सी रोड से जब हम आते हैं ना, ग्रीन पार्क के गेट है एक बैक साइड में, वहाँ पे।
जी। जी। ओके। ओके, उसके बाद फिर क्या हुआ? आपका पीछा किया उन्होंने?
वो मेरे पीछे आ रहे थे, मैंने गाड़ी फास्ट की, वो मेरे पीछे ही आ रहे थे, तो आगे जाके मेरी गाड़ी पलट गई ऐसे।
जी। ओके, तो वो लड़के फिर वहाँ से भाग गए?
हम्म, वो भाग गए।
ओके, उसके बाद फिर क्या हुआ?
बस फिर वहाँ पे कुछ लोग इकट्ठे हो गए, उन्होंने मेरी हेल्प की, मुझे हॉस्पिटल में लेके आए, गाड़ी में से निकाला मुझे।
गाड़ी में से उन्होंने निकाला आपको? जी।
तो वैसे तो कुछ मैं सेफ हूँ अभी तो, बट अगर ऐसे अनलकी अगर कुछ हो जाता तो फिर कौन जिम्मेवार है इस चीज़ के लिए।
जी। हम देख रहे हैं आपके काफ़ी चोटें भी लगी हुई है।
हाँ, यहाँ पे भी लगी है चोट, तो यहाँ पे भी लगी है।
जी। ओके, अब डॉक्टर क्या बोल रहे हैं कि आपके हालात जो हैं कैसे हैं?
डॉक्टर कह रहे हैं अभी ठीक है, ज़्यादा मतलब वैसे ज़रूरत नहीं है।
जी। इस संबंधी आपने कोई पुलिस को शिकायत दी अभी तक?
नहीं, अभी तो नहीं दी।
ओके,
हम्म,
क्या कहना चाहते हैं?
यही कहना चाहती हूँ कि पुलिस को देखना चाहिए रात को कौन कौन घूमता है यहाँ पे, कैमरे चेक होने चाहिए, कौन थे वो लड़के।
जी।
अब रोज यहाँ पे होता ही होगा ऐसे, फर्स्ट टाइम तो है ही नहीं ये, तो बंदा सेफ ही नहीं है यहाँ पे इतने बड़े शहर में।
जी बिल्कुल। जी। ਜੀ। ਸਰ, ਜਿਹੜਾ ਐਕਸੀਡੈਂਟ ਹੋਇਆ ਹੈ, ਕਿਵੇਂ ਹੋਇਆ ਹੈ, ਕਿੱਥੇ ਹੋਇਆ?
ਮੈਂ ਇੱਕ ਆਪਣੀ ਡਿਊਟੀ ਤੋਂ ਹਸਪੀਟਲ ਦੇ ਵਿੱਚ ਇੱਕ ਕੋਈ ਮੈਟਰ ਸੀ, ਮੈਂ ਉੱਧਰੋਂ ਆ ਰਿਹਾ ਸੀ ਤੇ ਮੈਂ ਆਉਂਦੇ ਦੇਖਿਆ ਕਿ ਇੱਥੇ ਐਕਸੀਡੈਂਟ ਹੋਇਆ ਹੈ।
ਜੀ। ਜੀ।
ਤੇ ਕਿੱਦਾਂ ਹੋਇਆ ਨਹੀਂ ਹੋਇਆ, ਉਹ ਕੈਮਰੇ ਦੇਖ ਕੇ ਤੇ ਮੇ ਬੀ ਆਈਕੋਨਿਕ ਦੇ ਕੈਮਰੇ ਹੋਣਗੇ, ਉਹ 'ਚ ਆਪਾਂ ਦੇਖ ਲਵਾਂਗੇ ਕੀ ਹੋਇਆ ਕਿੱਦਾਂ ਨਹੀਂ ਹੋਇਆ।
ਜੀ।
ਕਿੱਥੇ ਦੀ ਗੱਡੀ ਹੈ, ਕੋਈ ਪਤਾ ਲੱਗਾ? ਪਰਿਵਾਰਿਕ ਮੈਂਬਰ ਕਿੱਥੇ ਦੇ ਨੇ?
ਐਕਚੁਅਲੀ ਆ ਇੱਥੋਂ ਸਾਨੂੰ ਲਾਗਿਓਂ ਪਤਾ ਲੱਗਾ ਹੈ, ਕਹਿ ਰਹੇ ਕਿ ਦੋ ਮੁੰਡੇ ਤੇ ਦੋ ਕੁੜੀਆਂ ਸੀ।
ਜੀ।
ਇੱਥੇ ਤੱਕ ਸਾਨੂੰ ਇਨੀਸ਼ੀਅਲੀ ਪਤਾ ਲੱਗਾ ਹੈ, ਬਾਕੀ ਇਹ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜੇ ਹਸਪੀਟਲ ਗਏ ਆ।
ਜੀ। ਜੀ।
ਸਾਨੂੰ ਉਹ ਇਨਫੋਰਮੇਸ਼ਨ ਆਏਗੀ, ਆਪਾਂ ਉਸ ਹਿਸਾਬ ਨਾਲ ਆਪਾਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਲਾਂਗੇ। ਬਾਕੀ ਇਹ ਗੱਡੀ ਸ਼ਾਇਦ ਪੀ ਬੀ ਪੈਂਹਠ ਨੰਬਰ ਹੈ।
ਕਿਹੜੀ ਜਗ੍ਹਾ ਜਿਹੜਾ ਇਹ ਐਕਸੀਡੈਂਟ ਹੋਇਆ ਹੈ?
ਇਹ ਆਈਕੋਨਿਕ ਚੌਂਕ ਦੇ ਲਾਗੇ ਹੈ।
ਓਕੇ, ਤੇ ਪਤਾ ਲੱਗਿਆ ਗੱਡੀ ਦੇ ਵਿੱਚ ਹੋਰ ਕਿੰਨੇ ਜਣੇ ਸੀਗੇ?
ਜੀ।
ਟੋਟਲ ਚਾਰ ਜਣੇ ਸੀਗੇ ਜਾਂ ਚਾਰ ਤੋਂ ਵੱਧ ਸੀਗੇ?
ਨਹੀਂ, ਸਾਨੂੰ ਤਾਂ ਇੱਥੇ ਸਿਕਿਉਰਿਟੀ ਗਾਰਡ ਤੋਂ ਪਤਾ ਲੱਗਾ ਚਾਰ ਜਣੇ ਉਹ ਦੱਸ ਰਹੇ ਆ, ਬਾਕੀ ਇਹ ਤਾਂ ਕਨਫਰਮ ਕੁਛ ਨਹੀਂ ਹੈਗਾ।
ਤੇ ਉਹਨਾਂ ਨੂੰ ਹਸਪਤਾਲ ਕੌਣ ਲੈ ਕੇ ਗਿਆ?
ਹਾਂ, ਇੰਨਾ ਨਹੀਂ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹਸਪਤਾਲ ਕੌਣ ਲੈ ਕੇ ਆਇਆ, ਮੈਂ ਤਾਂ ਹੁਣੇ ਆਇਆ ਮੌਕੇ।
ਓਕੇ, ਹੁਣ ਤੁਹਾਡੇ ਵੱਲੋਂ ਜਾਂਚ ਜਿਹੜੀ ਹੈ ਜਾਰੀ ਹੈ?
ਬਿਲਕੁਲ ਜਾਰੀ ਹੈ ਜੀ, ਬਿਲਕੁਲ ਜਾਰੀ।
ਠੀਕ।